ਆਹ ਜਿਹੜੇ ਤੁਸੀਂ ਅਮਰੂਦ ਦੇ ਪੱਤਿਆਂ ਦਾ ਰੰਗ ਦੇਖ ਰਹੇ ਹੋਗੇ, ਇਹਦੇ 'ਚ ਤਿੰਨ ਤਰ੍ਹਾਂ ਦੀਆਂ ਘਾਟਾਂ ਜਿਹੜੀਆਂ ਹੈਗੀਆਂ ਨੇਗੀਆਂ, ਜਿਹਦੇ 'ਚ ਜ਼ਿੰਕ, ਆਇਰਨ ਤੇ ਕੈਲਸ਼ੀਅਮ। ਇਹ ਪਹਿਲਾਂ ਸਾਰੇ ਪੱਤੇ ਇਸ ਤਰ੍ਹਾਂ ਸੀਗੇ, ਪਰ ਹੁਣ ਜਿਹੜਾ ਹੌਲੀ ਹੌਲੀ ਕਰਕੇ ਜਿਹੜਾ ਇਹ ਅਮਰੂਦ ਦੇ ਪੱਤੇ ਹਰੇ ਰੰਗ ਦੇ ਆਉਣੇ ਸ਼ੁਰੂ ਹੋ ਗਏ। ਤੇ ਉਹਦੇ 'ਚ ਸਭ ਤੋਂ ਜਿਹੜਾ ਜ਼ਰੂਰੀ ਕੰਮ ਆਪਾਂ ਕੀਤਾ ਸੀਗਾ, ਉਹ ਹੈਗਾ ਸੀਗਾ ਰੂੜੀ ਦੀ ਖਾਦ, ਜਿਹੜੀ ਕਿ ਇਹਨੂੰ ਮਈ ਦੇ ਵਿੱਚ ਦਿੱਤੀ ਸੀਗੀ। ਲਗਭਗ ਇਹ ਆਪਣਾ ਸਾਲ ਕੁ ਦਾ ਬੂਟਾ ਸੀਗਾ ਤੇ ਦਸ ਤੋਂ ਪੰਦਰਾਂ ਕਿਲੋ ਵਧੀਆ ਗਲੀ ਸੜੀ ਰੂੜੀ ਦੀ ਖਾਦ ਜਿਹੜੀ ਇਹਦੇ ਵਿੱਚ ਪਾਈ ਗਈ ਸੀ। ਤੇ ਹੁਣ ਜਿਹੜੀ ਨਵੀਂ ਗਰੋਥ ਆ, ਉਹ ਸਾਰੇ ਦੀ ਸਾਰੀ ਵਧੀਆ ਹਰੇ ਰੰਗ ਦੀ ਹੈਗੀ ਤੇ ਪੁਰਾਣੀ ਗਰੋਥ ਵੀ ਜਿਹੜੀ ਹਰੇ ਰੰਗ ਦੇ ਵਿੱਚ ਤਬਦੀਲ ਹੋਣੀ ਸ਼ੁਰੂ ਹੋ ਗਈ। ਬਾਕੀ ਫਲ ਦਿਖਾ ਦਿੰਦੇ ਹਾਂ ਤੁਹਾਨੂੰ, ਕਾਫੀ ਸਾਰਾ ਫਲ ਜਿਹੜਾ ਰੂੜੀ ਦੀ ਰੇਹ ਦੀ ਮਦਦ ਦੇ ਨਾਲ ਆਪਾਂ ਬੂਟੇ ਦੇ ਉੱਪਰ ਹੁਣ ਜਿਹੜਾ ਲੈ ਚੁੱਕੇ ਆਂਗੇ ਤੇ ਇਹ ਹੌਲੀ ਹੌਲੀ ਪੱਕਣਾ ਸ਼ੁਰੂ ਹੋ ਗਿਆ। ਹੁਣ ਦਾ ਲੱਗਿਆ ਹੋਇਆ ਫਲ ਲਗਭਗ ਜਿਹੜਾ ਸਤੰਬਰ ਦੇ ਅੰਤ ਤੋਂ ਲੈ ਕੇ ਅਕਤੂਬਰ ਦੇ ਵਿੱਚ ਪੱਕਣਾ ਸ਼ੁਰੂ ਹੋ ਜਾਣਾ ਗਾ ਤੇ ਕੁਛ ਕੁ ਹੋਰ ਜਿਹੜੇ ਫੁੱਲ ਨਵੇਂ ਬੂਟਾ ਚੱਕੂਗਾ, ਉਹ ਦਸੰਬਰ ਤੱਕ ਵੀ ਪੱਕਦੇ ਰਹਿੰਦੇ ਹੈਗੇ। ਕਾਫੀ ਵਧੀਆ ਕਿਸਮ ਜਿਹੜੀ ਅਮਰੂਦ ਦੀ ਹਿਸਾਰ ਸਫੈਦਾ ਹੈਗੀ ਹੈ। ਧੰਨਵਾਦ ਜੀ।